Punjab ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਤਾਂ ਇਲਾਕੇ ਭਰ ਦੇ ਵਿੱਚ ਲਗਾਤਾਰ ਹੋ ਰਹੀ ਮੀਂਹਵਾਰੀ ਦੇ ਨਾਲ ਜਿੱਥੇ ਕਿ ਲੋਕ ਪ੍ਰਭਾਵਿਤ ਹੋ ਰਹੇ ਨੇ, ਉੱਥੇ ਬਰਨਾਲਾ ਦੇ DC T.Benith ਵੱਲੋਂ ਅੱਜ ਲੋਕਾਂ ਦੇ ਲਈ ਅਤੇ ਨਾਲ ਹੀ ਨਾਲ ਬਰਨਾਲਾ ਵਾਸੀਆਂ ਦੇ ਲਈ ਖਾਸ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਵਿੱਚ ਵੀ ਮੀਂਹਵਾਰੀ ਦਾ ਅਸਰ ਪੈਣ ਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਹੜ੍ਹਾਂ ਵਰਗੀ ਸਥਿਤੀ ਦੇ ਕਾਰਨ ਲੋਕ ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ। ਉੱਥੇ ਹੀ ਬਰਸਾਤਾਂ ਕਾਰਨ ਵੀ ਇਲਾਕੇ ਭਰ ਦੇ ਵਿੱਚ ਬਾਜ਼ਾਰਾਂ, ਗਲੀਆਂ ਤੇ ਮੁਹੱਲਿਆਂ ਦੇ ਵਿੱਚ ਖੜੇ ਪਾਣੀ ਦੇ ਨਾਲ ਲੋਕ ਤੰਗ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰੋਜ਼ ਦੀ ਆਵਾਜਾਈ ਦੇ ਵਿੱਚ, ਰੋਜ਼ ਦੀ ਕਾਰਗੁਜ਼ਾਰੀ ਦੇ ਵਿੱਚ ਉਹਨਾਂ ਨੂੰ ਤੰਗੀ ਆਉਂਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਬਰਨਾਲਾ DC T.Benith ਨੇ ਲੋਕਾਂ ਨੂੰ ਡਰਨ ਦੀ ਅਤੇ ਪੈਨਿਕ ਕ੍ਰੀਏਟ ਨਾ ਕਰਨ ਦੀ ਸਲਾਹ ਦਿੱਤੀ ਹੈ ਅਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੁਝ ਲੋਕ ਖਤਰੇ ਦੇ ਨਿਸ਼ਾਨ ਦੇ ਵਿੱਚ ਆਉਂਦੇ ਹਨ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ ਤਾਂ ਉਹ ਉੱਚੀਆਂ ਥਾਵਾਂ ਤੇ ਜਾ ਸਕਣ ਤਾਂ ਜੋ ਉਹਨਾਂ ਦੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜੋ ਹੈ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਹੈ ਕਿ ਲੋਕਾਂ ਵੱਲੋਂ ਲੋਕਾਂ ਦੀ ਆਮ ਜ਼ਿੰਦਗੀ ਨੂੰ ਜੋ ਹੈ ਉਸ ਵਿੱਚ ਕੋਈ ਖਲਲ ਨਾ ਪੈ ਸਕੇ ਅਤੇ ਲੋਕ ਆਪਣੀ ਜ਼ਿੰਦਗੀ ਆਮ ਤੌਰ ਤੇ ਜਿਸ ਤਰ੍ਹਾਂ ਜਿੰਦੇ ਨੇ ਉਸ ਤਰ੍ਹਾਂ ਹੀ ਜਿਉਂਦੇ ਰਹਿ ਸਕਣ। ਲੇਕਿਨ ਉੱਥੇ ਹੀ ਕੁਦਰਤ ਦੀ ਪੈ ਰਹੀ ਮਾਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੀਆਂ ਜਿੰਨੀਆਂ ਹੋ ਸਕਣ ਉਹਨਾਂ ਨੂੰ ਬਚਾਅ ਦੇ ਵਿੱਚ, ਸੁਰੱਖਿਆ ਦੇ ਵਿੱਚ ਰੱਖਿਆ ਜਾ ਸਕੇ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਦਿਸ਼ਾ ਨਿਰਦੇਸ਼ ਦੇ ਰਹੇ ਨੇ ਬਰਨਾਲਾ ਦੇ DC T.Benith, ਉਹ ਵੀ ਤੁਹਾਨੂੰ ਸੁਣਾਉਂਦੇ।
ਪਾਣੀ ਦੀ ਜੀ ਸਾਡੇ ਸ਼ਹਿਰ ਦੀ ਮੇਨ STP Barnala ਸ਼ਹਿਰ ਦੀ, ਉਹਦੇ ਸਾਰੇ ਪੰਪਸ ਹੁਣ ਚੱਲ ਰਹੇ ਨੇ। ਹੁਣ ਵੀ ਮੈਂ ਪੂਰੇ ਸ਼ਹਿਰ ਦੇ ਇੱਕ ਵਾਰ ਗੇੜਾ ਲਾ ਕੇ ਆਇਆ ਸੀ ਤੇ ਜਿੱਥੇ ਜਿੱਥੇ ਸਾਡੇ ਲੋ ਲਾਈਂਗ ਏਰੀਏ ਨੇ ਉੱਥੇ ਪਾਣੀ ਹੁਣ ਵੀ ਖੜ੍ਹਾ ਹੈ।
4 ਵਜੇ ਤੱਕ, ਤੇ ਉਮੀਦ ਹੈ ਕਿ 2-3 ਘੰਟੇ ਤੱਕ ਉਹ ਸਾਰੇ ਕਲੀਅਰ ਹੋ ਜਾਣਗੇ। STP ਦੇ ਵਿੱਚ ਫੁੱਲ ਫੋਰਸ 'ਤੇ ਜਿੰਨੇ ਵੀ ਮੋਟਰ ਸੀ, ਸਾਰੇ ਚੱਲ ਰਹੇ ਨੇ ਤੇ ਇਸ ਤੋਂ ਇਲਾਵਾ ਸਾਡੇ ਧਨੌਲਾ, ਤਪਾ ਤੇ ਪਦੌੜ ਤੇ ਹੰਡਿਆਇਆ, ਉੱਥੇ ਵੀ ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਨੇ। ਸਾਡੇ ਜਿੰਨੇ ਵੀ ਪ੍ਰਸ਼ਾਸਨ ਦੇ ਟੀਮ ਨੇ, ਉਹ ਸਾਰੇ ਮੌਕੇ ਤੇ ਹੈਗੇ ਨੇ ਤੇ ਪ੍ਰਸ਼ਾਸਨ ਲੈਵਲ ਤੇ ਸਾਰੀ ਤਿਆਰੀ ਕੀਤੇ ਹੋਏ ਨੇ ਤੇ ਜਿੱਥੇ ਕਿਤੇ ਵੀ ਲੋਕਾਂ ਨੂੰ ਹੁਣ ਵੀ ਕੋਈ ਦਿੱਕਤ ਆ ਰਹੀ ਨੇ, ਕੋਈ ਪੌਂਡ ਦੀ ਓਵਰ, ਛੱਪੜ ਦੀ ਓਵਰਫਲੋ ਦੀ ਇਸ਼ੂ ਹੈ ਜਾਂ ਕਿਸੇ ਥਾਂ ਤੇ ਕੋਈ ਸੀਵਰੇਜ ਓਵਰਫਲੋ ਦੀ ਇਸ਼ੂ ਹੈ, ਉਹ ਸਾਡੇ ਕੰਟਰੋਲ ਰੂਮ ਨਾਲ ਉਹ ਤਾਲਮੇਲ ਕਰ ਸਕਦੇ।
ਸਰ, ਹਦਾਇਤਾਂ ਜਿਹੜੀ ਜਾਰੀ ਕੀਤੀਆਂ ਸੀ, ਉਹ ਕੀ ਕੀ ਹਦਾਇਤਾਂ ਤੇ ਕਿੰਨ ਲੋਕਾਂ ਵਾਸਤੇ ਕੀ ਕੀਤੀਆਂ ਸੀ ਸਰ?
ਹਦਾਇਤਾਂ ਜਿਹੜੇ ਨੇ ਜੀ, ਮੇਨਲੀ ਸਾਡੇ ਸੀਵਰੇਜ ਮਹਿਕਮਾ ਤੇ ਮਿਊਨਿਸਪੈਲਿਟੀ ਤੇ BDPOs ਤੇ ਸਾਡੇ ਡਰੇਨੇਜ ਤੇ ਇਰੀਗੇਸ਼ਨ ਮਹਿਕਮੇ, ਉਹਨਾਂ ਨੂੰ ਸਾਰੇ ਨੂੰ ਅਸੀਂ ਇਹ ਹਦਾਇਤ ਕੀਤੀ ਸੀ, ਉਹ ਸਾਰੇ ਸਟੇਸ਼ਨ ਤੇ ਹੋਣਗੇ। ਜਿੱਥੇ ਕਿਤੇ ਸਾਡੇ ਵਲਨਰੇਬਲ ਏਰੀਆ ਨੇ, ਜਿੱਥੇ ਸਾਡੇ ਲੋ ਲਾਈਂਗ ਏਰੀਆ ਨੇ ਜਾਂ ਡਰੇਨ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ, ਉਹ ਸਾਰੇ ਅਲਰਟ 'ਚ ਨੇ। ਸਾਡੇ ਪਟਵਾਰੀ ਤੇ ਪੰਚਾਇਤ ਸਕੱਤਰ ਵੀ ਪਿੰਡ 'ਚ ਉਹ ਦੌਰਾ ਕਰ ਰਹੇ ਨੇ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਕੰਟਰੋਲ ਰੂਮ ਨੇ, ਤਿੰਨ ਕੰਟਰੋਲ ਰੂਮ ਸਾਡੇ ਡਿਸਟ੍ਰਿਕਟ ਦੇ ਵਿੱਚ ਲੱਗੇ ਹੋਏ ਨੇ, ਸਾਰੇ 24/7 ਉਹ ਕੰਮ ਕਰ ਰਹੇ ਨੇ। ਜਿੱਥੇ ਕਿਤੇ ਲੋਕਾਂ ਨੂੰ ਕੋਈ ਵੀ ਹੁਣ ਵੀ ਇਸ਼ੂ ਆ ਰਹੇ ਨੇ, ਉਹ ਸਾਡੇ ਨਾਲ ਰਾਬਤਾ ਕਰ ਸਕਣ।
ਕੀਤੀਆਂ ਜੀ ਕੁਛ?
ਆਮ ਲੋਕਾਂ ਵਾਸਤੇ ਅੱਜ ਐਡਵਾਈਜ਼ਰੀ ਪ੍ਰਸ਼ਾਸਨ ਵੱਲੋਂ ਜਾਰੀ ਹੋਈ। ਉਹਦਾ ਮੇਨ ਮਕਸਦ ਇਹੀ ਸੀ, ਲੋਕਾਂ ਨੂੰ ਪਤਾ ਹੋਵੇ ਕਿ ਲੇਟੈਸਟ ਇਨਫੋਰਮੇਸ਼ਨ ਕੀ ਹੈ ਤੇ ਡੂਸ ਐਂਡ ਡੋਂਟਸ, ਬਰਸਾਤ ਵੇਲੇ, ਹੈਵੀ ਰੇਨਫਾਲ ਵੇਲੇ ਉਹਨਾਂ ਦੀ ਲੈਵਲ ਤੇ ਕੀ ਸੇਫਟੀ ਮੈਜਰਸ ਲੈ ਸਕਦੇ ਨੇ ਤਾਂ ਕਿ ਬਾਅਦ 'ਚ ਕੋਈ ਦਿੱਕਤ ਨਾ ਹੋਵੇ। ਇਸੀ ਸੇਫਟੀ ਪ੍ਰੀਕਾਸ਼ਨ ਦੇ ਦੌਰਾਨ ਅੱਜ ਵੀ ਅਸੀਂ ਸਾਰੇ ਸਕੂਲਸ ਬੰਦ ਕਰਾਏ ਸੀ ਪ੍ਰਸ਼ਾਸਨ ਲੈਵਲ ਤੇ। ਤੇ ਮੇਰਾ ਫਿਰ ਵੀ ਇਹੀ ਬੇਨਤੀ ਹੈ, ਜਿੱਥੇ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਪਾਣੀ ਖੜ੍ਹਾ ਹੈ ਮੌਕੇ ਤੇ, ਤੇ ਉਹ ਉੱਥੇ ਨਾ ਜਾਣ ਤੇ ਜਿੱਥੇ ਕਿਤੇ ਉਹਨਾਂ ਨੂੰ ਕੋਈ ਬਿਜਲੀ ਦੀ ਕੋਈ ਵੀ ਦਿੱਕਤ ਆਉਂਦੀ ਨੇ, ਉਹ PSPCL ਨਾਲ ਤਾਲਮੇਲ ਕਰਨ ਤੇ ਆਪਣੀ ਪੱਧਰ ਤੇ ਤੁਹਾਡਾ ਸੇਫਟੀ ਮੈਜਰਸ ਤੇ ਪ੍ਰੀਕਾਸ਼ਨ। ਮਕਾਨਾਂ ਦੀ ਇਨਫੋਰਮੇਸ਼ਨ ਅਸੀਂ ਲੈ ਰਹੇ ਨੇ ਜੀ। ਪਟਵਾਰੀ ਪਿੰਡਾਂ ਦੇ ਵਿੱਚ ਪਟਵਾਰੀ ਤੇ ਸ਼ਹਿਰ ਦੇ ਵਿੱਚ EO ਸਾਹਿਬ ਤੋਂ ਸਾਡੇ ਕੋਲ ਰਿਪੋਰਟ ਆ ਰਹੀ ਨੇ। ਜਿੱਥੇ ਕਿਤੇ ਮਕਾਨ ਦੀ ਜੇਕਰ ਅਨਸੇਫ ਸਟਰਕਚਰ ਵੀ ਹੈ, ਉਹਨੂੰ ਵੀ ਅਸੀਂ ਹਦਾਇਤ ਇਹੀ ਕਰ ਰਹੇ, ਉਹ ਆਪਣਾ ਸੇਫ ਲੋਕੇਸ਼ਨ ਦੇ ਵਿੱਚ ਚਲੇ ਜਾਣ ਤੇ ਜਿੱਥੇ ਕਿਤੇ ਸਾਨੂੰ ਰਿਪੋਰਟ ਆ ਰਹੇ ਨੇ, ਉਹਦਾ ਵੀ ਅਸੀਂ ਕਾਰਵਾਈ ਤੁਰੰਤ ਕਰਾ ਰਹੇ।
ਸਰ, ਜੇ ਮੌਸਮ ਦੀ ਮਾਰ ਵੱਧਦੀ ਹੈ ਤਾਂ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੋਈ ਹੈ?
ਮੌਸਮ ਦੀ ਹੁਣ ਜਿੰਨੀ ਕੁ ਸਾਡੀ ਪ੍ਰੈਡਿਕਸ਼ਨ ਸੀ, ਉਹ ਮੇਜਰ ਰੈੱਡ ਅਲਰਟ ਵਾਲੀ ਸਿਚੁਏਸ਼ਨ ਸਾਡੀ ਨਿਕਲ ਚੁੱਕੇ ਨੇ। ਹੁਣ ਸਿਰਫ ਆਪਣੀ ਉਹੀ ਨੇ ਜਿਹੜੇ ਲੋ ਲਾਈਂਗ ਏਰੀਆਜ਼ ਤੋਂ ਪਾਣੀ ਖੜ੍ਹੇ ਨੇ, ਉਹ ਨਿਕਲ ਜਾਣਗੇ। ਕੱਲ੍ਹ ਪਰਸੋਂ ਵਾਸਤੇ ਵੀ ਹਾਲੇ ਅਜੇ ਤੱਕ ਸਾਡੇ ਕੋਲ ਕੋਈ ਵਾਰਨਿੰਗ ਆਏ ਨਹੀਂ। ਫਿਰ ਵੀ ਪ੍ਰਸ਼ਾਸਨ ਲੈਵਲ ਤੇ ਡਰੇਨੇਜ ਤੇ ਪੁਆਇੰਟਸ ਤੇ ਆਪਣਾ ਸ਼ਹਿਰਾਂ ਦੀ ਉਹ ਸਾਰੇ STP, ਸਾਰੇ ਸਟਾਰਮ ਵਾਟਰ ਤਿਆਰ ਨੇ। ਇਨ ਕੇਸ ਕੋਈ ਵੀ ਇਸ਼ੂ ਆਉਂਦੇ ਨੇ, ਪ੍ਰਸ਼ਾਸਨ ਆਪਣੀ ਲੈਵਲ ਤੋਂ ਕਾਰਵਾਈ ਕਰਨਗੇ।
ਸਰ ਜੀ, ਇਸ ਕਿਵੇਂ ਦੇਖ ਰਹੇ ਹੋ?
ਉਹ ਮੈਂ ਚੈੱਕ, ਇਹ ਮੇਰੇ ਧਿਆਨ 'ਚ ਪਹਿਲੀ ਵਾਰ ਆਇਆ ਜੀ। ਮੈਂ ਇੱਕ ਵਾਰ ਚੈੱਕ ਕਰਾ ਦੇਣਾ, ਕਿਸੇ ਥਾਂ 'ਤੇ ਹੋਰਡਿੰਗ ਜਾਂ ਬਲੈਕ ਮਾਰਕੀਟਿੰਗ ਟਾਈਪ ਜਾਂ ਨਾ ਹੋਵੇ, ਉਹ ਮੈਂ ਚੈੱਕ ਕਰਾ ਦੇਣਾ।
ਤਾਂ ਇਲਾਕੇ ਭਰ ਦੇ ਵਿੱਚ ਲਗਾਤਾਰ ਹੋ ਰਹੀ ਮੀਂਹਵਾਰੀ ਦੇ ਨਾਲ ਜਿੱਥੇ ਕਿ ਲੋਕ ਪ੍ਰਭਾਵਿਤ ਹੋ ਰਹੇ ਨੇ, ਉੱਥੇ ਬਰਨਾਲਾ ਦੇ DC T.Benith ਵੱਲੋਂ ਅੱਜ ਲੋਕਾਂ ਦੇ ਲਈ ਅਤੇ ਨਾਲ ਹੀ ਨਾਲ ਬਰਨਾਲਾ ਵਾਸੀਆਂ ਦੇ ਲਈ ਖਾਸ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਵਿੱਚ ਵੀ ਮੀਂਹਵਾਰੀ ਦਾ ਅਸਰ ਪੈਣ ਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਹੜ੍ਹਾਂ ਵਰਗੀ ਸਥਿਤੀ ਦੇ ਕਾਰਨ ਲੋਕ ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ। ਉੱਥੇ ਹੀ ਬਰਸਾਤਾਂ ਕਾਰਨ ਵੀ ਇਲਾਕੇ ਭਰ ਦੇ ਵਿੱਚ ਬਾਜ਼ਾਰਾਂ, ਗਲੀਆਂ ਤੇ ਮੁਹੱਲਿਆਂ ਦੇ ਵਿੱਚ ਖੜੇ ਪਾਣੀ ਦੇ ਨਾਲ ਲੋਕ ਤੰਗ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰੋਜ਼ ਦੀ ਆਵਾਜਾਈ ਦੇ ਵਿੱਚ, ਰੋਜ਼ ਦੀ ਕਾਰਗੁਜ਼ਾਰੀ ਦੇ ਵਿੱਚ ਉਹਨਾਂ ਨੂੰ ਤੰਗੀ ਆਉਂਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਬਰਨਾਲਾ DC T.Benith ਨੇ ਲੋਕਾਂ ਨੂੰ ਡਰਨ ਦੀ ਅਤੇ ਪੈਨਿਕ ਕ੍ਰੀਏਟ ਨਾ ਕਰਨ ਦੀ ਸਲਾਹ ਦਿੱਤੀ ਹੈ ਅਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੁਝ ਲੋਕ ਖਤਰੇ ਦੇ ਨਿਸ਼ਾਨ ਦੇ ਵਿੱਚ ਆਉਂਦੇ ਹਨ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ, ਤਾਂ ਉਹ ਉੱਚੀਆਂ ਥਾਵਾਂ ਤੇ ਜਾ ਸਕਣ ਤਾਂ ਜੋ ਉਹਨਾਂ ਦੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜੋ ਹੈ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਹੈ ਕਿ ਲੋਕਾਂ ਵੱਲੋਂ ਲੋਕਾਂ ਦੀ ਆਮ ਜ਼ਿੰਦਗੀ ਨੂੰ ਜੋ ਹੈ ਉਸ ਵਿੱਚ ਕੋਈ ਖਲਲ ਨਾ ਪੈ ਸਕੇ ਅਤੇ ਲੋਕ ਆਪਣੀ ਜ਼ਿੰਦਗੀ ਆਮ ਤੌਰ ਤੇ ਜਿਸ ਤਰ੍ਹਾਂ ਜਿੰਦੇ ਨੇ ਉਸ ਤਰ੍ਹਾਂ ਹੀ ਜਿਉਂਦੇ ਰਹਿ ਸਕਣ। ਲੇਕਿਨ ਉੱਥੇ ਹੀ ਕੁਦਰਤ ਦੀ ਪੈ ਰਹੀ ਮਾਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੀਆਂ ਜਿੰਨੀਆਂ ਹੋ ਸਕਣ ਉਹਨਾਂ ਨੂੰ ਬਚਾਅ ਦੇ ਵਿੱਚ, ਸੁਰੱਖਿਆ ਦੇ ਵਿੱਚ ਰੱਖਿਆ ਜਾ ਸਕੇ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਦਿਸ਼ਾ ਨਿਰਦੇਸ਼ ਦੇ ਰਹੇ ਨੇ ਬਰਨਾਲਾ ਦੇ DC T.Benith, ਉਹ ਵੀ ਤੁਹਾਨੂੰ ਸੁਣਾਉਂਦੇ।
ਪਾਣੀ ਦੀ ਜੀ ਸਾਡੇ ਸ਼ਹਿਰ ਦੀ ਮੇਨ STP Barnala ਸ਼ਹਿਰ ਦੀ, ਉਹਦੇ ਸਾਰੇ ਪੰਪਸ ਹੁਣ ਚੱਲ ਰਹੇ ਨੇ। ਹੁਣ ਵੀ ਮੈਂ ਪੂਰੇ ਸ਼ਹਿਰ ਦੇ ਇੱਕ ਵਾਰ ਗੇੜਾ ਲਾ ਕੇ ਆਇਆ ਸੀ ਤੇ ਜਿੱਥੇ ਜਿੱਥੇ ਸਾਡੇ ਲੋ ਲਾਈਂਗ ਏਰੀਆ ਨੇ, ਉੱਥੇ ਪਾਣੀ ਹੁਣ ਵੀ ਖੜ੍ਹਾ ਹੈ 4 ਵਜੇ ਤੱਕ ਤੇ ਉਮੀਦ ਹੈ ਕਿ 2-3 ਘੰਟੇ ਤੱਕ ਉਹ ਸਾਰੇ ਕਲੀਅਰ ਹੋ ਜਾਣਗੇ। STP ਦੇ ਵਿੱਚ ਫੁੱਲ ਫੋਰਸ 'ਤੇ ਜਿੰਨੇ ਵੀ ਮੋਟਰ ਸੀ ਸਾਰੇ ਚੱਲ ਰਹੇ ਨੇ ਤੇ ਇਸ ਤੋਂ ਇਲਾਵਾ ਸਾਡੇ ਧਨੌਲਾ, ਤਪਾ ਤੇ ਪਦੌੜ ਤੇ ਹੰਡਿਆਇਆ, ਉੱਥੇ ਵੀ ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਨੇ। ਸਾਡੇ ਜਿੰਨੇ ਵੀ ਪ੍ਰਸ਼ਾਸਨ ਦੇ ਟੀਮ ਨੇ, ਉਹ ਸਾਰੇ ਮੌਕੇ 'ਤੇ ਹੈਗੇ ਨੇ ਤੇ ਪ੍ਰਸ਼ਾਸਨ ਲੈਵਲ 'ਤੇ ਸਾਰੀ ਤਿਆਰੀ ਕੀਤੇ ਹੋਏ ਨੇ ਤੇ ਜਿੱਥੇ ਕਿਤੇ ਵੀ ਲੋਕਾਂ ਨੂੰ ਹੁਣ ਵੀ ਕੋਈ ਦਿੱਕਤ ਆ ਰਹੀ ਨੇ, ਕੋਈ ਪੌਂਡ ਦੀ ਓਵਰ, ਛੱਪੜ ਦੀ ਓਵਰਫਲੋ ਦੀ ਇਸ਼ੂ ਹੈ ਜਾਂ ਕਿਸੇ ਥਾਂ 'ਤੇ ਕੋਈ ਸੀਵਰੇਜ ਓਵਰਫਲੋ ਦੀ ਇਸ਼ੂ ਹੈ, ਉਹ ਸਾਡੇ ਕੰਟਰੋਲ ਰੂਮ ਨਾਲ ਉਹ ਤਾਲਮੇਲ ਕਰ ਸਕਦੇ।
ਸਰ, ਹਦਾਇਤਾਂ ਜਿਹੜੀ ਜਾਰੀ ਕੀਤੀਆਂ ਸੀ, ਉਹ ਕੀ ਕੀ ਹਦਾਇਤਾਂ ਤੇ ਕਿੰਨ ਲੋਕਾਂ ਵਾਸਤੇ ਕੀ ਕੀਤੀਆਂ ਸੀ ਸਰ?
ਜਿਸ ਤਰ੍ਹਾਂ
ਹਦਾਇਤਾਂ ਜਿਹੜੇ ਨੇ ਜੀ, ਮੇਨਲੀ ਸਾਡੇ ਸੀਵਰੇਜ ਮਹਿਕਮਾ ਤੇ ਮਿਊਨਿਸਪੈਲਿਟੀ ਤੇ BDPOs ਤੇ ਸਾਡੇ ਡਰੇਨੇਜ ਤੇ ਇਰੀਗੇਸ਼ਨ ਮਹਿਕਮੇ, ਉਹਨਾਂ ਨੂੰ ਸਾਰੇ ਨੂੰ ਅਸੀਂ ਇਹ ਹਦਾਇਤ ਕੀਤੀ ਸੀ, ਉਹ ਸਾਰੇ ਸਟੇਸ਼ਨ 'ਤੇ ਹੋਣਗੇ। ਜਿੱਥੇ ਕਿਤੇ ਸਾਡੇ ਵਲਨਰੇਬਲ ਏਰੀਆ ਨੇ, ਜਿੱਥੇ ਸਾਡੇ ਲੋ ਲਾਈਂਗ ਏਰੀਆ ਨੇ ਜਾਂ ਡਰੇਨ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ, ਉਹ ਸਾਰੇ ਅਲਰਟ 'ਚ ਨੇ। ਸਾਡੇ ਪਟਵਾਰੀ ਤੇ ਪੰਚਾਇਤ ਸਕੱਤਰ ਵੀ ਪਿੰਡ 'ਚ ਉਹ ਦੌਰਾ ਕਰ ਰਹੇ ਨੇ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਕੰਟਰੋਲ ਰੂਮ ਨੇ, ਤਿੰਨ ਕੰਟਰੋਲ ਰੂਮ ਸਾਡੇ ਡਿਸਟ੍ਰਿਕਟ ਦੇ ਵਿੱਚ ਲੱਗੇ ਹੋਏ ਨੇ, ਸਾਰੇ 24/7 ਉਹ ਕੰਮ ਕਰ ਰਹੇ ਨੇ। ਜਿੱਥੇ ਕਿਤੇ ਲੋਕਾਂ ਨੂੰ ਕੋਈ ਵੀ ਹੁਣ ਵੀ ਇਸ਼ੂ ਆ ਰਹੇ ਨੇ, ਉਹ ਸਾਡੇ ਨਾਲ ਰਾਬਤਾ ਕਰ ਸਕਣ।
ਕੀਤੀਆਂ ਜੀ ਕੁਛ?
ਆਮ ਲੋਕਾਂ ਵਾਸਤੇ ਅੱਜ ਐਡਵਾਈਜ਼ਰੀ ਪ੍ਰਸ਼ਾਸਨ ਵੱਲੋਂ ਜਾਰੀ ਹੋਈ। ਉਹਦਾ ਮੇਨ ਮਕਸਦ ਇਹੀ ਸੀ ਲੋਕਾਂ ਨੂੰ ਪਤਾ ਹੋਵੇ ਕਿ ਲੇਟੈਸਟ ਇਨਫੋਰਮੇਸ਼ਨ ਕੀ ਹੈ ਤੇ ਡੂਸ ਐਂਡ ਡੋਂਟਸ, ਬਰਸਾਤ ਵੇਲੇ, ਹੈਵੀ ਰੇਨਫਾਲ ਵੇਲੇ ਉਹਨਾਂ ਦੀ ਲੈਵਲ 'ਤੇ ਕੀ ਸੇਫਟੀ ਮੈਜਰਸ ਲੈ ਸਕਦੇ ਨੇ ਤਾਂ ਕਿ ਬਾਅਦ 'ਚ ਕੋਈ ਦਿੱਕਤ ਨਾ ਹੋਵੇ। ਇਸੀ ਸੇਫਟੀ ਪ੍ਰੀਕਾਸ਼ਨ ਦੇ ਦੌਰਾਨ ਅੱਜ ਵੀ ਅਸੀਂ ਸਾਰੇ ਸਕੂਲਸ ਬੰਦ ਕਰਾਏ ਸੀ ਪ੍ਰਸ਼ਾਸਨ ਲੈਵਲ 'ਤੇ। ਤੇ ਮੇਰਾ ਫਿਰ ਵੀ ਇਹੀ ਬੇਨਤੀ ਹੈ, ਜਿੱਥੇ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਪਾਣੀ ਖੜ੍ਹਾ ਹੈ ਮੌਕੇ 'ਤੇ, ਤੇ ਉਹ ਉੱਥੇ ਨਾ ਜਾਣ ਤੇ ਜਿੱਥੇ ਕਿਤੇ ਉਹਨਾਂ ਨੂੰ ਕੋਈ ਬਿਜਲੀ ਦੀ ਕੋਈ ਵੀ ਦਿੱਕਤ ਆਉਂਦੀ ਨੇ, ਉਹ PSPCL ਨਾਲ ਤਾਲਮੇਲ ਕਰਨ ਤੇ ਆਪਣੀ ਪੱਧਰ 'ਤੇ ਤੁਹਾਡਾ ਸੇਫਟੀ ਮੈਜਰਸ ਤੇ ਪ੍ਰੀਕਾਸ਼ਨ। ਮਕਾਨਾਂ ਦੀ ਇਨਫੋਰਮੇਸ਼ਨ ਅਸੀਂ ਲੈ ਰਹੇ ਨੇ ਜੀ, ਪਟਵਾਰੀ ਪਿੰਡਾਂ ਦੇ ਵਿੱਚ ਪਟਵਾਰੀ ਤੇ ਸ਼ਹਿਰ ਦੇ ਵਿੱਚ EO ਸਾਹਿਬ ਤੋਂ ਸਾਡੇ ਕੋਲ ਰਿਪੋਰਟ ਆ ਰਹੀ ਨੇ। ਜਿੱਥੇ ਕਿਤੇ ਮਕਾਨ ਦੀ ਜੇਕਰ ਅਨਸੇਫ ਸਟਰਕਚਰ ਵੀ ਹੈ, ਉਹਨੂੰ ਵੀ ਅਸੀਂ ਹਦਾਇਤ ਇਹੀ ਕਰ ਰਹੇ ਉਹ ਆਪਣਾ ਸੇਫ ਲੋਕੇਸ਼ਨ ਦੇ ਵਿੱਚ ਚਲੇ ਜਾਣ ਤੇ ਜਿੱਥੇ ਕਿਤੇ ਸਾਨੂੰ ਰਿਪੋਰਟ ਆ ਰਹੇ ਨੇ, ਉਹਦਾ ਵੀ ਅਸੀਂ ਕਾਰਵਾਈ ਤੁਰੰਤ ਕਰਾ ਰਹੇ।
ਸਰ, ਜੇ ਮੌਸਮ ਦੀ ਮਾਰ ਵੱਧਦੀ ਹੈ ਤਾਂ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੋਈ ਹੈ?
ਮੌਸਮ ਦੀ ਹੁਣ ਜਿੰਨੀ ਕੁ ਸਾਡੀ ਪ੍ਰੈਡਿਕਸ਼ਨ ਸੀ, ਉਹ ਮੇਜਰ ਰੈੱਡ ਅਲਰਟ ਵਾਲੀ ਸਿਚੁਏਸ਼ਨ ਸਾਡੇ ਨਿਕਲ ਚੁੱਕੇ ਨੇ। ਹੁਣ ਸਿਰਫ ਆਪਣੀ ਉਹੀ ਨੇ ਜਿਹੜੇ ਲੋ ਲਾਈਂਗ ਏਰੀਆਜ਼ ਤੋਂ ਪਾਣੀ ਖੜ੍ਹੇ ਨੇ, ਉਹ ਨਿਕਲ ਜਾਣਗੇ। ਕੱਲ੍ਹ ਪਰਸੋਂ ਵਾਸਤੇ ਵੀ ਹਾਲੇ ਅਜੇ ਤੱਕ ਸਾਡੇ ਕੋਲ ਕੋਈ ਵਾਰਨਿੰਗ ਆਏ ਨਹੀਂ। ਫਿਰ ਵੀ ਪ੍ਰਸ਼ਾਸਨ ਲੈਵਲ 'ਤੇ ਡਰੇਨੇਜ ਤੇ ਪੁਆਇੰਟਸ ਤੇ ਆਪਣਾ ਸ਼ਹਿਰਾਂ ਦੀ ਉਹ ਸਾਰੇ STP, ਸਾਰੇ ਸਟੋਰਮ ਵਾਟਰ ਤਿਆਰ ਨੇ ਇਨ ਕੇਸ ਕੋਈ ਵੀ ਇਸ਼ੂ ਆਉਂਦੇ ਨੇ, ਪ੍ਰਸ਼ਾਸਨ ਆਪਣੀ ਲੈਵਲ ਤੋਂ ਕਾਰਵਾਈ ਕਰਨਗੇ।
ਸਰ ਜੀ, ਇਸ ਕਿਵੇਂ ਦੇਖ ਰਹੇ ਹੋ?
ਉਹ ਮੈਂ ਚੈੱਕ, ਇਹ ਮੇਰੇ ਧਿਆਨ 'ਚ ਪਹਿਲੀ ਵਾਰ ਆਇਆ ਜੀ, ਮੈਂ ਇੱਕ ਵਾਰ ਚੈੱਕ ਕਰਾ ਦੇਣਾ, ਕਿਸੇ ਥਾਂ 'ਤੇ ਹੋਰਡਿੰਗ ਜਾਂ ਬਲੈਕ ਮਾਰਕੀਟਿੰਗ ਟਾਈਪ ਜਾਂ ਨਾ ਹੋਵੇ, ਉਹ ਮੈਂ ਚੈੱਕ ਕਰਾ ਦੇਣਾ।